ਆਓ ਅਸੀਂ ਫਜ਼ਰ ਦੇ ਵੇਲੇ, ਅੰਮ੍ਰਿਤ ਵੇਲੇ, ਸੁਬਹ ਦੇ ਵੇਲੇ ਫਿਰ ਇੱਕ ਵਾਰ ਉਸ ਸਰਵ ਸ਼ਕਤੀਮਾਨ ਪਰਮੇਸ਼ਵਰ ਦੇ ਸਨਮੁਖ ਆਪਣੇ ਸਿਰ ਝੁਕਾਈਏ ਔਰ ਪਰਮੇਸ਼ਵਰ ਦੇ ਅੱਗੇ ਬੇਨਤੀ ਅਰਦਾਸ ਕਰੀਏ, ਕਿਉਂਕਿ ਉਹ ਪਰਮੇਸ਼ਵਰ ਭਲਾ ਹੈ। ਉਸ ਪਰਮੇਸ਼ਵਰ ਦੀਆਂ ਭਲਾਈਆਂ ਵੱਡੀਆਂ ਨੇ, ਉਹਨੇ ਅਨੰਤ ਭਲਾਈਆਂ ਸਾਡੇ ਜੀਵਨ ਵਿੱਚ ਕੀਤੀਆਂ ਨੇ, ਐਡੀਆਂ ਕਿ ਜਿਹੜੀਆਂ ਸਾਡੀ ਸਮਝ ਤੋਂ ਪਰੇ ਨੇ। ਔਰ ਬਾਈਬਲ ਦੇ ਅੰਦਰ ਲਿਖਿਆ, ਉਹਦੀਆਂ ਰਹਿਮਤਾਂ ਇੰਨੀਆਂ ਨੇ ਜਿੰਨੀ ਰੇਤ ਦੇ ਕਣ ਨੇ, ਜਿੰਨੇ ਆਕਾਸ਼ ਦੇ ਤਾਰੇ ਨੇ। ਇਸ ਲਈ ਮੇਰੇ ਭਾਈ ਭੈਣੋ, ਅੱਜ ਅਸੀਂ ਪ੍ਰਾਰਥਨਾ ਦੇ ਵਿੱਚ ਸ਼ਾਮਲ ਹੋਣ ਤੋਂ ਪਹਿਲਾਂ ਪਰਮੇਸ਼ਵਰ ਦਾ ਪਵਿੱਤਰ ਵਚਨ ਅੱਜ ਵੇਖਣਾ ਆ ਔਰ ਪਰਮੇਸ਼ਵਰ ਦੇ ਪਵਿੱਤਰ ਵਚਨਾਂ ਦੇ ਰਾਹੀਂ ਕੁਝ ਅਸੀਂ ਸਿੱਖਣਾ ਆ। ਜ਼ਬੂਰਾਂ ਦੀ ਪੋਥੀ ਸੌ ਅਧਿਆਏ ਉਸ ਦੇ ਇੱਕ, ਦੋ ਤੇ ਤਿੰਨ ਵਚਨ ਨੂੰ ਅਸੀਂ ਪੜਾਂਗੇ ਅਤੇ ਬੜੇ ਧਿਆਨ ਦੇ ਨਾਲ ਜ਼ਬੂਰਾਂ ਦੀ ਪੋਥੀ ਦੇ ਵਿੱਚੋਂ ਸਿੱਖਾਂਗੇ। ਇੱਥੇ ਲਿਖਿਆ, ਹੇ ਸਾਰੀ ਧਰਤੀ ਦਿਓ ਯਹੋਵਾ ਲਈ ਲਲਕਾਰੋ, ਆਨੰਦ ਹੋ ਕੇ ਯਹੋਵਾ ਦੀ ਉਪਾਸਨਾ ਕਰੋ, ਜੈ ਜੈਕਾਰ ਕਰਦੇ ਹੋਏ ਉਹਦੀ ਹਜ਼ੂਰੀ ਵਿੱਚ ਆਓ, ਜਾਣ ਰੱਖੋ ਪਈ ਯਹੋਵਾ ਹੀ ਪਰਮੇਸ਼ਰ ਹੈ, ਉਹਨੇ ਸਾਨੂੰ ਸਾਜਿਆ ਅਤੇ ਅਸੀਂ ਉਹਦੇ ਹਾਂ, ਅਸਾਂ ਉਹਦੀ ਪਰਜਾ ਅਤੇ ਉਹਦੀ ਜੂਹ ਦੀਆਂ ਭੇਡਾਂ ਹਾਂ। ਪਰਮੇਸ਼ਵਰ ਦਾ ਵਚਨ ਕਹਿੰਦਾ ਆ, ਹੇ ਸਾਰੀ ਧਰਤੀ ਦੇ ਲੋਕੋ, ਯਹੋਵਾ ਲਈ ਲਲਕਾਰੋ। ਇਸ ਜਗ੍ਹਾ ਤੇ ਪਰਮੇਸ਼ਵਰ ਇੱਕ ਕੌਮ ਨੂੰ ਨਹੀਂ, ਇਸ ਜਗ੍ਹਾ ਤੇ ਪਰਮੇਸ਼ਵਰ ਦਾ ਵਚਨ ਸਾਰੀ ਧਰਤੀ ਵਾਸੀਆਂ ਨੂੰ ਕਹਿੰਦਾ ਆ, ਕਿਉਂਕਿ ਇਹ ਧਰਤੀ ਦੀ ਸਾਰੀ ਰਚਨਾ ਤੇ ਉਸ ਪਰਮੇਸ਼ਵਰ ਦੀ ਹੈ। ਉਹ ਗੱਲ ਅਲੱਗ ਹੈ ਕਿ ਅੱਜ ਇਨਸਾਨ ਆਪਣੇ ਅਸਲੀ ਪਰਮੇਸ਼ਰ ਤੋਂ ਦੂਰ ਹੋ ਗਿਆ, ਉਹਨੂੰ ਭੁੱਲ ਚੁੱਕਾ ਆ। ਪਰ ਬਾਣੀ ਕਹਿੰਦੀ, ਹੇ ਸਾਰੀ ਧਰਤੀ ਦੇ ਲੋਕੋ, ਇਸ ਧਰਤੀ ਤੇ ਜਿੰਨੀ ਵੀ ਪੈਦਾਵਾਰ ਹੈ ਉਸ ਪਰਮੇਸ਼ਰ ਦੀ ਹੈ। ਪਰਮੇਸ਼ਰ ਨੇ ਸਭਨਾਂ ਨੂੰ ਸਾਜਿਆ, ਪਰਮੇਸ਼ਰ ਨੇ ਸਭਨਾਂ ਨੂੰ ਬਣਾਇਆ, ਪਰ ਉਸ ਪਰਮੇਸ਼ਰ ਨੂੰ ਜਾਣਨ ਵਾਲੇ ਇਸ ਧਰਤੀ ਤੇ ਬਹੁਤ ਥੋੜੇ ਨੇ। ਸੋ ਵਚਨ ਕਹਿੰਦੇ ਨੇ, ਪਰਮੇਸ਼ਵਰ ਦੇ ਵਚਨਾਂ ਵਿੱਚ ਇਹ ਬਿਆਨ ਕੀਤਾ ਗਿਆ ਕਿ ਹੇ ਸਾਰੀ ਧਰਤੀ ਦੇ ਲੋਕੋ, ਯਹੋਵਾ ਲਈ ਲਲਕਾਰੋ।
ਆਨੰਦ ਹੋ ਕੇ ਯਹੋਵਾ ਦੀ ਉਪਾਸਨਾ ਕਰੋ। ਪ੍ਰਭੂ ਦਾ ਵਚਨ ਕਹਿੰਦਾ ਕਿ ਖੁਸ਼ ਹੋ ਕੇ ਤੁਸੀਂ ਉਸ ਪਰਮੇਸ਼ਵਰ ਦੀ ਉਪਾਸਨਾ ਕਰੋ, ਜੈ ਜੈਕਾਰ ਕਰਦੇ ਹੋਏ ਉਹਦੀ ਹਜ਼ੂਰੀ ਵਿੱਚ ਜਾਓ। ਕਿਵੇਂ ਜਾਓ? ਜੈ ਜੈਕਾਰ ਕਰਦੇ ਹੋਏ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਜਾਓ। ਇਹ ਪਰਮੇਸ਼ਵਰ ਦਾ ਵਚਨ ਕਹਿ ਰਿਹਾ ਆ, ਇਹ ਪਰਮੇਸ਼ਵਰ ਦੀ ਬਾਣੀ ਕਹਿ ਰਹੀ ਹੈ। ਅਤੇ ਲਿਖਿਆ ਤਿੰਨ ਵਚਨ ਜਦੋਂ ਅਸੀਂ ਪੜ੍ਹਦੇ ਹਾਂ, ਜਾਣ ਰੱਖੋ ਵੀ ਯਹੋਵਾ ਹੀ ਪਰਮੇਸ਼ਵਰ ਹੈ। ਇੱਥੇ ਕਿਹਾ ਗਿਆ ਵੀ ਜਾਣ ਲਓ ਇਸ ਗੱਲ ਨੂੰ, ਇਸ ਗੱਲ ਵਿੱਚ ਕੋਈ ਸ਼ੱਕ ਤੇ ਝੂਠ ਨਹੀਂ ਹੈ ਕਿ ਕੋਈ ਪਰਮੇਸ਼ਰ ਹੋਰ ਹੈ। ਇੱਥੇ ਕਿਹਾ ਗਿਆ ਕਿ ਯਹੋਵਾ ਹੀ ਪਰਮੇਸ਼ਵਰ ਹੈ। ਉਹਨੇ ਸਾਨੂੰ ਸਾਜਿਆ ਅਤੇ ਅਸੀਂ ਉਹਦੇ ਹਾਂ, ਅਸੀਂ ਉਹਦੀ ਪਰਜਾ ਅਤੇ ਉਹਦੇ ਉਹਦੀ ਜੂਹ ਦੀਆਂ ਭੇਡਾਂ ਹਾਂ। ਇੱਥੇ ਲਿਖਿਆ ਪਰਮੇਸ਼ਵਰ ਦਾ ਵਚਨ, ਉਹਨੇ ਸਾਨੂੰ ਸਾਜਿਆ। ਜਾਣ ਰੱਖੋ ਕਿ ਯਹੋਵਾ ਹੀ ਪਰਮੇਸ਼ਵਰ ਹੈ ਤੇ ਉਹਨੇ ਹੀ ਸਾਨੂੰ ਸਾਜਿਆ ਆ ਤੇ ਅਸੀਂ ਲਿਖਿਆ ਉਹਦੇ ਹਾਂ। ਜਿਸ ਨੇ ਸਾਨੂੰ ਸਾਜਿਆ, ਸਾਨੂੰ ਉਸ ਪਰਮੇਸ਼ਵਰ ਦੀ ਉਪਾਸਨਾ ਕਰਨੀ ਚਾਹੀਦੀ ਹੈ। ਸੋ ਅੱਜ ਇਹਨਾਂ ਵਚਨਾਂ ਦੇ ਰਾਹੀਂ ਆਪਾਂ ਇਹੀ ਸਿੱਖਿਆ ਕਿ ਸਾਡਾ ਮਾਲਕ ਜੋ ਹੈ, ਜਿਹਦੀ ਅਸੀਂ ਰਚਨਾ ਆ, ਸਾਨੂੰ ਉਹਦਾ ਧੰਨਵਾਦ ਕਰਨਾ ਚਾਹੀਦਾ ਹੈ। ਸਾਨੂੰ ਉਸ ਪਰਮੇਸ਼ਵਰ ਦੀ ਜੈ ਜੈਕਾਰ ਕਰਨੀ ਚਾਹੀਦੀ ਹੈ। ਸਾਨੂੰ ਉਸ ਪ੍ਰਭੂ ਦਾ ਸਿਮਰਨ ਕਰਨਾ ਚਾਹੀਦਾ ਤੇ ਸਾਨੂੰ ਉਸ ਸਰਵਸ਼ਕਤੀਮਾਨ ਪਰਮੇਸ਼ਰ ਦਾ ਧੰਨਵਾਦ ਕਰਨਾ ਚਾਹੀਦਾ। ਮੇਰੇ ਭਾਈ ਭੈਣੋ, ਉਹ ਸਰਵਸ਼ਕਤੀਮਾਨ ਪਰਮੇਸ਼ਰ ਬਹੁਤ ਮਹਾਨ ਹੈ ਤੇ ਉਹਦੇ ਵਰਗਾ ਇਸ ਦੁਨੀਆ ਦੇ ਉੱਤੇ ਕੋਈ ਮਨੁੱਖ ਨਹੀਂ ਹੋ ਸਕਦਾ। ਇਸੇ ਲਈ ਪ੍ਰਭੂ ਦਾ ਵਚਨ ਕਹਿੰਦਾ ਆ ਕਿ ਉਹ ਉਹ ਪਰਮੇਸ਼ਵਰ ਹੈ। ਜਾਣ ਰੱਖੋ ਕਿ ਯਹੋਵਾ ਹੀ ਪਰਮੇਸ਼ਵਰ ਹੈ, ਜਿਹਨੇ ਆਪਣੇ ਮੂੰਹ ਦੇ ਸ਼ਬਦ ਦੇ ਨਾਲ ਧਰਤੀ, ਆਕਾਸ਼ ਤੇ ਪੂਰੇ ਬ੍ਰਹਮਾਂਡ ਨੂੰ ਬਣਾ ਦਿੱਤਾ। ਜਿਸ ਪਰਮੇਸ਼ਰ ਨੇ ਸਾਰਾ ਕੁਝ ਪੈਦਾ ਕਰ ਦਿੱਤਾ, ਉਹ ਪਰਮੇਸ਼ਰ ਬਹੁਤ ਭਲਾ ਆ ਤੇ ਬਹੁਤ ਵੱਡਾ ਪਰਮੇਸ਼ਰ ਹੈ। ਸੋ ਆਓ ਅਸੀਂ ਹੁਣ ਅੰਮ੍ਰਿਤ ਵੇਲੇ, ਫਜਰ ਦੇ ਵੇਲੇ ਤੇ ਸਵੇਰ ਦੇ ਵੇਲੇ ਉਸ ਸਰਵਸ਼ਕਤੀਮਾਨ ਪਰਮੇਸ਼ਰ ਦਾ ਧੰਨਵਾਦ ਕਰੀਏ, ਉਸ ਯਹੋਵਾ ਪਰਮੇਸ਼ਰ ਦਾ, ਉਸ ਦੁਨੀਆ ਦੇ ਮਾਲਕ ਪ੍ਰਭੂ ਯਿਸੂ ਮਸੀਹ ਦਾ ਧੰਨਵਾਦ ਕਰੀਏ, ਜਿਸ ਨੇ ਸਾਰੀ ਦੁਨੀਆ, ਸਾਰਾ ਸੰਸਾਰ ਪੈਦਾ ਕੀਤਾ। ਹੇ ਸਰਵਸ਼ਕਤੀਮਾਨ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਵਡਿਆਈਆਂ ਦੇ ਯੋਗ ਪਿਤਾ ਪਰਮੇਸ਼ਰ, ਆਕਾਸ਼ ਅਤੇ ਧਰਤੀ ਦੇ ਪਿਤਾ, ਤੁਹਾਡੀ ਵਡਿਆਈ ਹੋਵੇ।
ਸੈਨਾ ਦੇ ਯਹੋਵਾ, ਅਸੀਂ ਤੁਹਾਡੇ ਨਾਮ ਦਾ ਧੰਨਵਾਦ ਕਰਦੇ ਹਾਂ। ਤੁਹਾਡੀਆਂ ਭਲਾਈਆਂ ਲਈ ਤੁਹਾਡਾ ਧੰਨਵਾਦ ਹੈ, ਤੁਹਾਡੀਆਂ ਰਹਿਮਤਾਂ ਲਈ ਤੁਹਾਡਾ ਧੰਨਵਾਦ ਹੈ। ਹੇ ਸਰਵਸ਼ਕਤੀਮਾਨ ਪਰਮੇਸ਼ਰ, ਆਕਾਸ਼ ਤੁਹਾਡੇ ਨੇ, ਧਰਤੀ ਤੁਹਾਡੀ ਹੈ, ਇਹ ਬ੍ਰਹਮਾਂਡ ਤੁਹਾਡਾ ਬਣਾਇਆ ਗਿਆ। ਅਸੀਂ ਖੁਦਾਵੰਦ ਉਹਦੇ ਉੱਤੇ ਇੱਕ ਛੋਟੇ ਜਿਹੇ ਪ੍ਰਾਣੀ ਹਾਂ, ਪਰ ਤੁਸੀਂ ਬਹੁਤ ਵਿਸ਼ਾਲ ਪਰਮੇਸ਼ਰ ਹੋ, ਤੁਸੀਂ ਬਹੁਤ ਵੱਡੇ ਪਰਮੇਸ਼ਰ ਹੋ, ਤੁਸੀਂ ਆਦਿ ਤੋਂ ਲੈ ਕੇ ਅੰਤ ਤੀਕਰ ਰਹਿਣ ਵਾਲੇ ਹੋ। ਹੇ ਸਾਡੇ ਮੁਕਤੀਦਾਤਾ ਪਰਮੇਸ਼ਵਰ, ਸੈਨਾ ਦੇ ਪਰਮੇਸ਼ਵਰ, ਤੁਹਾਡੀ ਵਡਿਆਈ ਹੋਵੇ, ਤੁਹਾਡੇ ਪਵਿੱਤਰ ਨਾਮ ਨੂੰ ਮਹਿਮਾ ਮਿਲੇ। ਐ ਖੁਦਾਵੰਦਾ, ਅਸੀਂ ਤੁਹਾਡਾ ਧੰਨਵਾਦ ਕਰਦੇ ਪ੍ਰਭੂ। ਆਪਣੇ ਬੱਚਿਆਂ ਤੇ ਵੱਡੀ ਕਿਰਪਾ ਕਰੋ, ਆਪਣੇ ਬੱਚਿਆਂ ਨੂੰ ਵੱਡੀ ਬਰਕਤ ਦਿਓ ਮੇਰੇ ਪਰਮੇਸ਼ਰ, ਆਪਣੇ ਬੱਚਿਆਂ ਤੇ ਵੱਡਾ ਫਜ਼ਲ ਕਰੋ ਖੁਦਾਵੰਦ। ਜਿੰਨੇ ਵੀ ਅੱਜ ਤੁਹਾਡੇ ਚਰਨਾਂ ਵਿੱਚ ਆਉਣ ਪਿਤਾ ਪਰਮੇਸ਼ਰ, ਉਹਨਾਂ ਦੇ ਜੀਵਨਾਂ ਦੇ ਅੰਦਰ ਤੁਹਾਡਾ ਜਲਾਲ ਕੰਮ ਕਰੇ। ਮਹਾਨ ਪ੍ਰੇਮੀ ਪਿਤਾ, ਆਪਣੇ ਬੱਚਿਆਂ ਨੂੰ ਵੱਡੀ ਅਸ਼ੀਸ਼ ਤੇ ਬਰਕਤ ਦਿਓ, ਔਰ ਜੋ ਕਰਜ਼ਿਆਂ ਥੱਲੇ ਨੇ ਉਹਨਾਂ ਦੇ ਕਰਜ਼ੇ ਖੁਦਾਵੰਦ ਦੂਰ ਕਰੋ। ਉਹਨਾਂ ਨੂੰ ਪਿਤਾ ਪਰਮੇਸ਼ਰ ਜਿਸਮਾਨੀ ਤੌਰ ਤੇ ਪਿਤਾ ਪਰਮੇਸ਼ਰ ਧਨ ਦੀਆਂ ਅਸ਼ੀਸ਼ਾਂ ਦਿਓ, ਪੈਸੇ ਦੀਆਂ ਥੁੜਾਂ ਪੂਰੀਆਂ ਕਰੋ ਖੁਦਾਵੰਦ। ਜੋ ਪਿਤਾ ਪਰਮੇਸ਼ਰ ਅੱਜ ਦੁੱਖ ਦੇ ਵਿੱਚ ਦੀ ਗੁਜ਼ਰ ਰਹੇ ਨੇ, ਮਹਾਨ ਪਿਤਾ ਪਰਮੇਸ਼ਰ ਜਿਹੜੇ ਵਪਾਰਕ ਤੌਰ ਤੇ ਪਿੱਛੇ ਜਾ ਰਹੇ ਨੇ ਖੁਦਾਵੰਦ, ਉਹਨਾਂ ਨੂੰ ਐਸੀ ਖੁਦਾਵੰਦ ਬਰਕਤ ਦਿਓ, ਉਹਨਾਂ ਦੀ ਕਮਾਈ, ਉਹਨਾਂ ਦੀ ਅਰਨਿੰਗ ਖੁਦਾਵੰਦ ਵੱਧਦੀ ਜਾਵੇ ਪਿਤਾ ਪਰਮੇਸ਼ਰ। ਉਹਨਾਂ ਦੇ ਹੱਥਾਂ ਦੀ ਕਮਾਈ ਉੱਤੇ, ਹੱਥਾਂ ਦੀ ਅਰਨਿੰਗ ਦੇ ਉੱਤੇ ਖੁਦਾਵੰਦ ਤੁਹਾਡੀ ਬਰਕਤ ਆਵੇ ਮੇਰੇ ਪਿਤਾ ਪਰਮੇਸ਼ਰ, ਤੁਹਾਡਾ ਜਲਾਲ ਕੰਮ ਕਰੇ ਪਿਤਾ ਪਰਮੇਸ਼ਰ ਜੀ, ਕਿਉਂਕਿ ਤੁਹਾਡੇ ਵਚਨ 'ਚ ਲਿਖਿਆ, ਮੈਂ ਤੇਰੇ ਹੱਥਾਂ ਦੀ ਕਮਾਈ ਉੱਤੇ ਬਰਕਤ ਦਿਆਂਗਾ। ਮੇਰੇ ਪਰਮੇਸ਼ਰ, ਤੁਸੀਂ ਆਪਣੇ ਬੱਚਿਆਂ ਨੂੰ ਬਰਕਤ ਦਿਓ। ਤੁਸੀਂ ਸੱਚਮੁੱਚ ਮਹਾਨ ਹੋ ਔਰ ਤੁਹਾਡਾ ਵਚਨ ਕਹਿੰਦਾ ਆ ਕਿ ਤੁਸੀਂ ਦਇਆ ਕਰਨ ਵਾਲੇ ਪਰਮੇਸ਼ਵਰ ਹੋ। ਮੈਂ ਉਹਨਾਂ ਲਈ ਪ੍ਰਾਰਥਨਾ ਕਰਦਾ ਪਿਤਾ, ਜਿਹੜੇ ਬੇਕਸੂਰ ਨੇ, ਜੇਲ੍ਹਾਂ ਵਿੱਚ ਬੰਦ ਨੇ, ਬੇਕਸੂਰ ਹੋਣ ਦੇ ਬਾਵਜੂਦ ਖੁਦਾਵੰਦ ਉਹਨਾਂ ਨੂੰ ਰਿਹਾ ਕਰੋ। ਮੇਰੇ ਮਹਾਨ ਪਿਤਾ ਪਰਮੇਸ਼ਰ, ਮੈਂ ਉਹਨਾਂ ਲਈ ਪ੍ਰਾਰਥਨਾ ਕਰਦਾ ਹਾਂ ਜਿਹੜੇ ਇਸ ਸਮੇਂ ਹਸਪੀਟਲਾਂ ਦੇ ਵਿੱਚ ਐਡਮਿਟ ਨੇ, ਉਹ ਆਪਣੇ ਬਿਮਾਰੀ ਤੋਂ, ਦੁੱਖ ਤੋਂ ਛੁਟਕਾਰਾ ਪਾਉਣ ਮੇਰੇ ਪਰਮੇਸ਼ਰ। ਅਤੇ ਮੈਂ ਪ੍ਰਾਰਥਨਾ ਕਰਦਾ ਤੁਹਾਡੇ ਪਵਿੱਤਰ ਨਾਮ ਦੇ ਵਿੱਚ ਖੁਦਾਵੰਦ, ਜਿਹੜੇ ਬੱਚੇ ਇਸ ਸਮੇਂ ਪਿਤਾ ਪਰਮੇਸ਼ਰ ਮੁਸੀਬਤ ਦੇ ਵਿੱਚ ਹੈ, ਪਰੇਸ਼ਾਨੀ ਦੇ ਵਿੱਚ ਹੈ, ਉਹਨਾਂ ਨੂੰ ਪਿਤਾ ਉਸ ਜਗ੍ਹਾ ਤੋਂ, ਮੁਸੀਬਤ ਤੋਂ ਪਿਤਾ ਆਜ਼ਾਦ ਕਰੋ। ਐ ਖੁਦਾਵੰਦ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ ਮੇਰੇ ਦਿਆਲੂ ਤੇ ਕਿਰਪਾਲੂ ਪਰਮੇਸ਼ਰ।
ਆਪਣੇ ਬੱਚਿਆਂ ਨੂੰ ਆਪਣੀ ਕਿਰਪਾ ਦੇ ਨਾਲ ਭਰ ਦਿਓ। ਅੱਜ ਸਵੇਰ ਦੇ ਵੇਲੇ ਖੁਦਾਵੰਦ ਮਾਰਨਿੰਗ ਟਾਈਮ ਸਾਰੀਆਂ ਜ਼ਿੰਦਗੀਆਂ ਵਿੱਚ ਆਸ਼ੀਸ਼ ਦਿਓ, ਸਾਰੀਆਂ ਜ਼ਿੰਦਗੀਆਂ ਵਿੱਚ ਬਰਕਤ ਦਿਓ, ਸਾਰੀਆਂ ਜ਼ਿੰਦਗੀਆਂ ਵਿੱਚ ਆਸ਼ੀਸ਼ ਹੋਵੇ। ਅੱਜ ਖੁਦਾਵੰਦ ਤੁਹਾਡਾ ਜਲਾਲ ਕੰਮ ਕਰੇ। ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ।